ਉਹਨਾਂ ਨੇ ਸਾਨੂੰ ਆਪਣੀਆਂ ਪ੍ਰੋਬਲਮਸ ਦੱਸੀਆਂ, ਕਹਿੰਦੇ ਯਾਰ ਮੈਨੂੰ ਇੱਥੇ ਮਹੀਨਾ ਹੋ ਗਿਆ ਕੰਪੇਨ ਕਰਦੇ ਨੂੰ, ਨਾ ਤਾਂ ਕਿਤੇ ਚਾय ਦੀ ਚਾਹ ਪਿਲਾਈ ਹੈ ਕਿਸੇ ਕਾਂਗਰਸੀ ਨੇ, ਨਾ ਕੋਈ ਆਮ ਬੰਦਾ ਪਿਲਾ ਰਿਹਾ, ਤੁਸੀਂ ਵਧੀਆ ਚਾਹ ਪਿਲਾ ਦਿਓ। ਨਾਲੇ ਜਿਹੜਾ ਹੁਣ ਅਗਲੇ 6 ਘੰਟੇ ਨੇ ਮੇਰਾ ਪੱਪੀ ਜੀ ਨਾਲ ਸਮਰਥਨ ਹੈ, ਕਿਉਂਕਿ ਮੈਂ ਬਾਹਰਲਾ ਆਗੂ ਹਾਂ, ਮੈਨੂੰ ਲੁਧਿਆਣੇ ਬਾਰੇ ਕੁਝ ਨਹੀਂ ਪਤਾ ਤੇ ਮੈਨੂੰ ਇਹ ਵੀ ਪਤਾ ਕਿ ਜੋ ਸੇਵਾ ਲੁਧਿਆਣੇ ਦੀ ਪੱਪੀ ਜੀ ਕਰ ਸਕਦੇ ਹੋ ਮੇਰੇ ਤੋਂ ਨਹੀਂ ਹੋਣੀ।
ਨੂੰ ਪਹਿਲਾਂ ਹੀ ਕਹਿੰਦਾ ਸੀ ਵੀ ਇਹ ਰਲੇ ਹੋਏ ਨੇ, ਇਹ ਰਲੇ ਹੋਏ ਨੇ, ਤੇ ਘਰੇ ਆ ਕੇ ਸਰੈਂਡਰ ਕਰ ਗਏ ਅੱਜ ਰਾਜਾ ਪੱਪੀ ਦੇ ਹੱਕ 'ਚ।
ਹਾਂਜੀ।
ਇਹ ਹਾਲਾਤ ਦੇਖੋ ਕੀ ਨੇ।
ਓ ਯਾਰ ਰਜਿੰਦਰ, ਫਿਰ
ਇਹ ਤੁਸੀਂ ਆਹ ਫੋਟੋਆਂ ਦੇਖੀਆਂ ਕਿ ਨਹੀਂ? ਆਏ ਸੀ ਕਿ ਨਹੀਂ ਉਰੇ? ਤੇ ਕੀ ਕਰਨਾ ਕਿ ਘਰੇ ਕੀ ਕਰਨ ਕੀ ਆਏ ਸੀ? ਚਾਹ ਪੀਣ। ਤੇ ਕਿਉਂ ਲੋਕਾਂ ਨੂੰ ਇੰਨਾ ਕਾਂਗਰਸੀਆਂ ਨੂੰ ਧੋਖਾ ਦਿੱਤਾ ਉਹਨਾਂ ਨੇ?
ਗੰਦੀ ਰਾਜਨੀਤੀ ਆਪਣੇ ਹਿਸਾਬ ਨਾਲ ਲੋਕ ਕਰਨਾ ਚਾਹੁੰਦੇ ਆ। ਸੋ ਕੋਈ ਕਹਿੰਦਾ ਮੈਨੂੰ ਸਮਰਥਨ ਦੇਤਾ, ਕਿਉਂ? ਤੁਸੀਂ ਮੇਰੇ ਬਾਪੂ ਦੇ ਰਿਸ਼ਤੇਦਾਰ ਲੱਗਦੇ ਹੋ, ਮਾਮੇ ਲੱਗਦੇ ਹੋ, ਮੈਂ ਤੁਹਾਨੂੰ ਸਮਰਥਨ ਦੇਤਾ? ਬੰਦੇ ਦਾ ਪੁੱਤ ਬਣ ਕੇ ਲੜੋ। ਔਰ ਇਹੋ ਜਿਹੀਆਂ ਹਰਕਤਾਂ ਦੇ ਨਾਲ ਤੁਸੀਂ ਇਹ ਹਾਰਨ ਵਾਲਾ ਜਿਹੜਾ ਬੰਦਾ ਹੁੰਦਾ ਨਾ, ਉਹ ਇਹੋ ਜਿਹੀਆਂ ਹਰਕਤਾਂ ਕਰਦੇ ਹੁੰਦੇ।
ਕੁਛ ਨਹੀਂ ਜੀ, ਅਸੀਂ ਅੱਜ ਇੱਥੇ ਸ਼ਾਹਪੁਰ ਰੋਡ ਤੇ ਆਪਣੇ ਬੂਥ ਤੇ ਬਹਿ ਕੇ ਕੰਮ ਕਰ ਰਹੇ ਸੀ, ਉਧਰੋਂ ਰਾਜਾ ਵੜਿੰਗ ਜੀ ਦੀਆਂ ਗੱਡੀਆਂ ਆ ਗਈਆਂ ਤੇ ਕਹਿੰਦੇ ਚਾਹ ਦਾ ਕੱਪ ਪੀਣਾ, ਤੇ ਅਸੀਂ ਤਾਂ ਚਲੋ ਜੀ ਆਇਆਂ ਨੂੰ ਕਹਿੰਦੇ ਹਾਂ, ਕਿਉਂਕਿ ਬਾਹਰੋਂ ਆਏ ਨੇ ਨਾ ਮਹਿਮਾਨ ਨੇ ਸਾਡੇ, ਗਿੱਦੜਬਾਹੇ ਤੋਂ ਆਏ ਨੇ, ਚੰਡੀਗੜ੍ਹ ਰਹਿੰਦੇ ਨੇ, ਤਾਂ ਕਰਕੇ ਕਹਿੰਦੇ ਚਾਹ ਪੀਣੀ ਹੈ। ਮੈਂ ਕਿਹਾ ਆਜੋ ਚਾਹ ਪੀ ਲਈਏ। ਉੱਥੇ ਜਾ ਕੇ ਉਹਨਾਂ ਨੇ ਸਾਨੂੰ ਆਪਣੀਆਂ ਪ੍ਰੋਬਲਮਸ ਦੱਸੀਆਂ, ਕਹਿੰਦੇ ਯਾਰ ਮੈਨੂੰ ਇੱਥੇ ਮਹੀਨਾ ਹੋ ਗਿਆ ਕੰਪੇਨ ਕਰਦੇ ਨੂੰ, ਨਾ ਤਾਂ ਕਿਤੇ ਚਾय ਦੀ ਚਾਹ ਪਿਲਾਈ ਹੈ ਕਿਸੇ ਕਾਂਗਰਸੀ ਨੇ, ਨਾ ਕੋਈ ਆਮ ਬੰਦਾ ਪਿਲਾ ਰਿਹਾ, ਤੁਸੀਂ ਵਧੀਆ ਚਾਹ ਪਿਲਾ ਦਿਓ। ਨਾਲੇ ਜਿਹੜਾ ਹੁਣ ਅਗਲੇ 6 ਘੰਟੇ ਨੇ ਮੇਰਾ ਪੱਪੀ ਜੀ ਨਾਲ ਸਮਰਥਨ ਹੈ, ਕਿਉਂਕਿ ਮੈਂ ਬਾਹਰਲਾ ਆਗੂ ਹਾਂ, ਮੈਨੂੰ ਲੁਧਿਆਣੇ ਬਾਰੇ ਕੁਝ ਨਹੀਂ ਪਤਾ ਤੇ ਮੈਨੂੰ ਇਹ ਵੀ ਪਤਾ ਕਿ ਜੋ ਸੇਵਾ ਲੁਧਿਆਣੇ ਦੀ ਪੱਪੀ ਜੀ ਕਰ ਸਕਦੇ ਹੋ ਮੇਰੇ ਤੋਂ ਨਹੀਂ ਹੋਣੀ, ਇਸ ਕਰਕੇ ਇੱਕ ਤਰ੍ਹਾਂ ਦਾ ਸਮਰਥਨ ਦੇ ਗਏ। ਤੁਸੀਂ ਆਪ ਦੇਖ ਸਕਦੇ ਹੋ, ਆਪ ਚੱਲ ਕੇ ਆਏ ਨੇ ਅੱਜ।
ਤੇ ਗੱਲ ਕਰੀਏ ਜਿਹੜਾ ਓਏ ਖੜਦਾ ਖੜਦਾ ਇੱਕ ਜਿਹੜੇ ਸੈਂਟ ਥੋਮਸ ਦੇ ਜਿਹੜੇ ਬੂਥ ਨੇ, ਉੱਥੇ ਕਾਫੀ ਬਵਾਲ ਵੀ ਹੋਇਆ ਤੇ ਲਲਕਾਰਿਆ ਵੀ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਸਰ ਉਹ ਤਾਂ ਤੁਸੀਂ ਆਪ ਹੀ ਦੇਖ ਲਓ ਨਾ, ਇਹ ਤਾਂ ਪੋਲੀਟੀਕਲ ਆਪ ਹੀ ਕਰਾਉਂਦੇ ਨੇ, ਇਹਨਾਂ ਦੀ ਆਦਤ ਹੈ। ਪਹਿਲਾਂ ਉਹ ਗੱਲ ਹੈਗੀ ਹੈ 11 11:15 ਦੀ, ਇਹਨਾਂ ਦੀ ਕੋਸ਼ਿਸ਼ ਸੀਗੀ ਕਿ ਪੱਪੀ ਜੀ ਦੇ ਬੰਦਿਆਂ ਨਾਲ ਕਲੈਸ਼ ਕਰਾ ਕੇ ਆਪਣੇ ਆਪ ਨੂੰ ਵੋਟਾਂ ਕਨਵਰਟ ਕਰਾ ਲਈਏ, ਪਰ ਲੁਧਿਆਣੇ ਦੀ ਜਨਤਾ ਜਾਣਦੀ ਹੈ ਤੇ ਖਾਸ ਕਰਕੇ ਜਿਹੜਾ ਈਸਾ ਨਗਰੀ ਉਹ ਲੁਧਿਆਣੇ ਸੈਂਟਰਲ ਦਾ ਏਰੀਆ, ਉਹ ਸਾਡਾ ਪਰਿਵਾਰ ਹੈ, ਉਹਨਾਂ ਨੂੰ ਪਤਾ ਪੱਪੀ ਜੀ ਦੇ ਨਾ ਬੰਦਿਆਂ ਦੀ ਹੈ ਸੋਚ ਹੈ ਨਾ ਪੱਪੀ ਜੀ ਦੀ ਸੋਚ ਹੈ। ਇਹਨਾਂ ਨੇ ਪੋਲੀਟੀਕਲ ਸਟੰਟ 2-3 ਕੀਤੇ ਸੀਗੇ, ਉਹ ਫੇਲ ਹੋ ਗਏ, ਤਾਂ ਕਰਕੇ ਹੁਣ ਇਹਨਾਂ ਨੂੰ ਲੱਗਿਆ ਚੱਲ ਕੇ ਉਹਨਾਂ ਦੇ ਦਰ ਤੇ ਹੀ ਚੱਲ ਜਾਓ ਤੇ ਨਾਲੇ ਵਧੀਆ ਚਾਹ ਪਿਲਾ ਦੂਗੇ ਤੇ ਉਹਨਾਂ ਨੂੰ ਸਮਰਥਨ ਦੇ ਆਈਏ।
ਸਮਰਥਨ ਦੇ ਗਏ ਸੀ ਅੱਜ। ਇਹ ਇਲੈਕਸ਼ਨ ਤੋਂ ਪਹਿਲਾਂ ਰਾਜਾ ਵੜਿੰਗ ਨੇ ਕਿਹਾ ਸੀਗਾ ਕਿ ਮੈਂ 1 ਤਰੀਕ ਨੂੰ ਪੱਪੀ ਦੇ ਘਰੇ ਚਾਹ ਪੀਣ ਆਊਂਗਾ, ਕਿਉਂਕਿ ਪੱਪੀ ਜੀ ਨੇ ਕਿਹਾ ਸੀ ਕਿ ਮੈਂ ਇੱਥੋਂ ਜੇਤੂ, ਪਰ ਅੱਜ ਉਹ ਇਲੈਕਸ਼ਨ ਵਾਲੇ ਦਿਨ 30 ਤਰੀਕ, 1 ਤਰੀਕ ਨੂੰ ਹੀ ਆ ਗਏ।
ਸਰ ਦੇਖੋ, ਇਹ ਗੱਲ ਤਾਂ ਹੁਣ ਉਹੀ ਦੱਸ ਸਕਦਾ, ਅਸੀਂ ਤਾਂ ਬੂਥਾਂ ਤੇ ਬੈਠੇ ਆਪਣੇ ਕੰਮ ਕਰਦੇ ਪਏ ਸੀ, ਆ ਦੇਖੋ ਹੱਥ 'ਚ ਪੈਨ ਹੈ।
ਕੋਈ ਬਹਿਸ ਬਸਈਆ ਵੀ ਹੋਇਆ ਮੌਕੇ ਤੇ?
ਅਸੀਂ ਤਾਂ ਨਹੀਂ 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 ਸਰ, ਉਹ ਤਾਂ ਆਂਦੇ ਹੀ ਸਰੈਂਡਰ ਕਰ ਗਏ। ਉਹ ਤਾਂ ਕਹਿੰਦੇ ਜੀ ਮੈਨੂੰ ਪਤਾ ਪੱਪੀ ਜੀ ਦਾ ਮੁਕਾਬਲਾ ਲੁਧਿਆਣੇ ਨਹੀਂ ਹੈਗਾ, ਇੱਕ ਤਰਫਾ ਪੱਪੀ ਜੀ ਜਿੱਤ ਰਹੇ ਨੇ, ਲੋਕ ਆਮ ਆਦਮੀ ਪਾਰਟੀ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਤੋਂ ਬਹੁਤ ਖੁਸ਼ ਨੇ। ਅੱਜ ਦੇ ਦਿਨ ਇੱਕ ਨੰਬਰ ਬਟਨ ਤੇ ਠਾਠਾ ਵੋਟਾਂ ਪੈ ਰਹੀਆਂ ਨੇ,
ਇੰਨੀ ਗੱਲ ਵੜਿੰਗ ਸਾਹਿਬ ਕਹਿ ਕੇ ਗਏ ਹੈ?
ਤੁਹਾਡੇ ਮੂਹਰੇ ਹੀ ਹੈ ਸਰ।
ਕਾਕੂ ਜੀ, ਇੰਨੀ ਗੱਲ ਵੜਿੰਗ ਸਾਹਿਬ ਕਹਿ ਕੇ ਗਏ ਆ?
ਹਾਂਜੀ ਹਾਂਜੀ ਜੀ, ਹੁਣ ਕੀ ਮੈਂ ਆਪਣੇ ਮੂੰਹੋਂ ਕੀ ਕਹਿਣਾ, ਤੁਸੀਂ ਦੇਖ ਨਹੀਂ ਸਰ, ਦੇਖੋ ਅਸੀਂ ਇੱਦਾਂ ਕਿਸੇ ਨੂੰ ਇਹ ਉਹ ਇਮੋਸ਼ਨਲ ਨਹੀਂ ਕਰਦੇ।
ਕੋਈ ਵੀਡੀਓ ਤੁਹਾਡੇ ਘਰੇ ਆਉਂਦੇ ਦੀ?
ਅਗਲੇ ਆਏ ਸੀ, ਉਹਨਾਂ ਦੀ ਫੀਲਿੰਗ ਸੀਗੀ, ਉਹਨੂੰ ਇੱਕ ਤਰ੍ਹਾਂ ਦਾ ਸਰੈਂਡਰ ਕਰਕੇ ਕਿ ਯਾਰ ਨਹੀਂ, ਪੱਪੀ ਜੀ ਨੂੰ ਮੇਰੇ ਵੱਲੋਂ ਮੈਸੇਜ ਲਾ ਦਿਓ, ਜਿਹੜੇ ਅਗਲੇ 4-5 ਘੰਟੇ ਨੇ ਮੇਰੇ ਕਾਂਗਰਸੀ ਵੀ ਆਮ ਆਦਮੀ ਪਾਰਟੀ ਨੂੰ ਵੋਟ ਪਾਉਣਗੇ, ਕਿਉਂਕਿ ਗਿੱਦੜਵਾਹੇ ਤੋਂ ਆਏ ਨੇ, ਚੰਡੀਗੜ੍ਹ ਰਹਿੰਦੇ ਨੇ, ਤੁਹਾਨੂੰ ਪਤਾ ਵਿਚਾਰੇ ਉਹਨਾਂ ਨੂੰ ਲੁਧਿਆਣੇ ਬਾਰੇ ਨਹੀਂ ਪਤਾ। ਅੱਜ ਵੋਟਾਂ ਦਾ ਦਿਨ ਹੈ, ਤੁਸੀਂ ਦੇਖੋ ਕਿਸੇ ਕੈਂਡੀਡੇਟ ਕੋਲ ਇੰਨਾ ਟਾਈਮ ਹੈਗਾ 1 ਘੰਟਾ ਕਿਸੇ ਦੇ ਘਰੇ ਬਹਿਣਾ, ਉਹ ਵੀ ਆਪੋਜੀਸ਼ਨ ਕੈਂਡੀਡੇਟ ਦੇ। ਉਹ ਵਿਚਾਰੇ ਬਹੁਤ ਮਜਬੂਰ ਨੇ, ਉਹ ਆਏ ਸੀਗੇ, ਸਮਰਥਨ ਦੇ ਗਏ ਨੇ। ਪਰ ਅਸੀਂ ਹੁਣ ਦੁਬਾਰਾ ਹੁਣ ਕਿਉਂਕਿ ਕੋਈ ਵੀ ਕਾਂਗਰਸ ਦਾ ਵੱਡਾ ਚਿਹਰਾ ਉਹਨਾਂ ਦੇ ਨਾਲ ਨਹੀਂ, ਤੁਸੀਂ ਜਿਹੜੇ ਉਹਨਾਂ ਦੇ ਨਾਲ ਵੀ ਸੀਗੇ ਉਹ ਵੀ ਦੇਖ ਸਕਦੇ ਹੋ।
ਕੋਈ ਵੱਡਾ ਕਾਂਗਰਸੀ ਨਾਲ ਨਹੀਂ,
ਅੱਜ ਜਿੰਨੇ ਇਹਨਾਂ ਦੇ ਐਕਸ MLA ਇੱਕ ਵੀ ਇਹਨਾਂ ਦੇ ਨਾਲ ਨਹੀਂ ਹੈਗਾ। ਉਹ ਤਾਂ ਇੰਨੀ ਗੱਲ ਵੀ ਕਹਿ ਕੇ ਕਹਿੰਦੇ 20-25 ਦਿਨ ਹੋ ਗਏ ਇੱਥੇ ਕਿਸੇ ਨੇ ਚਾय ਦੀ ਚਾਹ ਨਹੀਂ ਪਿਲਾਈ। ਚਲੋ ਸ਼ੁਕਰ ਹੈ ਪੱਪੀ ਦੇ ਘਰੇ ਘਰ ਦੀ ਗਾਵਾਂ ਨੇ, ਵਧੀਆ ਚਾਹ ਤਾਂ ਮਿਲ ਗਈ।
ਠੰਡੇ ਮਤੇ ਨਾਲ ਸੀਗੇ, ਠੰਡੇ ਮਤੇ ਨਾਲ ਆਏ।
ਹਾਂਜੀ ਸਰ, ਉਹ ਥੋੜ੍ਹੇ ਜਿਹੇ ਇਮੋਸ਼ਨਲ ਸੀਗੇ, ਉਹ ਸੋਚ ਕੇ ਕੁਝ ਹੋਰ ਆਏ ਸੀਗੇ। ਉਹ ਜਿੱਦਾਂ ਕਹਿੰਦੇ ਨਾ ਉਹਨਾਂ ਨੂੰ ਉਹ ਠੱਗਿਆ ਮਹਿਸੂਸ ਕਰ ਰਹੇ ਸੀ।
ਠੱਗਿਆ ਮਹਿਸੂਸ ਕਰ ਰਹੇ ਸੀ।
ਉਹਨਾਂ ਨੂੰ ਸਾਰੀ ਕਾਂਗਰਸ ਨੇ ਨਾ, ਉਹਨਾਂ ਨੂੰ ਸਾਰੀ ਕਾਂਗਰਸ ਨੇ ਘੰਟਾ ਘਰ ਦਿਖਾ ਕੇ ਭੇਜਿਆ ਸੀਗਾ ਕਿ ਬਹੁਤ ਵੱਡਾ, ਪਰ ਜਿੱਦਾਂ ਜਿੱਦਾਂ ਉਹ ਘੰਟਾ ਘਰ ਦੇ ਨੇੜੇ ਆਏ ਗਏ ਉਹਨਾਂ ਨੂੰ ਪਤਾ ਲੱਗ ਗਿਆ ਘੰਟਾ ਘਰ ਦੀ ਜੜ੍ਹਾਂ 'ਚ ਪੱਪੀ ਜੀ ਬੈਠੇ ਨੇ, ਲੁਧਿਆਣਾ ਵਾ ਜਿਹੜਾ ਉਹ ਤਾਂ ਪੱਪੀ ਜੀ ਦੇ ਨਾਲ ਹੈ, ਇਸ ਕਰਕੇ ਅੱਜ ਉਹ ਸਰੈਂਡਰ ਕਰਨ ਆਏ ਸੀ।
ਜਿਵੇਂ ਤੁਹਾਡਾ ਕਹਿਣਾ, ਜਿਵੇਂ ਤੁਸੀਂ ਕਿਹਾ ਕਿ ਜਿਹੜੇ ਕਾਂਗਰਸੀ ਵਰਕਰ ਨੇ ਜਾਂ ਸੀਨੀਅਰ ਨੁਮਾਇੰਦੇ ਨੇ, ਉਹਨਾਂ ਨੂੰ ਪੁੱਛ ਗਿੱਛ ਨਹੀਂ ਕੀਤੀ, ਤੇ ਲੱਗਦਾ ਕਿਤੇ ਨਾ ਕਿਤੇ ਮਨ ਦੇ ਵਿੱਚ ਉਹਨਾਂ ਦੇ ਰੋਸ ਸੀਗਾ ਕਿ ਇੱਧਰ ਆ ਗਏ ਹੋ।
ਸਰ ਉਹ ਤਾਂ ਉਹਨਾਂ ਦਾ ਫੇਸ ਹੀ ਦੱਸ ਰਿਹਾ ਸੀਗਾ। ਸਰ ਮੇਰੇ ਤਾਂ ਬਹੁਤ ਸਤਿਕਾਰਯੋਗ ਨੇ, ਕਿਉਂਕਿ ਵੱਡੇ ਨੇ ਨਾ, ਕਹਿੰਦੇ ਵੱਡਿਆਂ ਦੀ ਰਿਸਪੈਕਟ ਕਰਨੀ ਚਾਹੀਦੀ ਆ। ਉਹ ਤਾਂ ਉਹਨਾਂ ਦਾ ਫੇਸ ਹੀ ਦੱਸ ਰਿਹਾ। ਤੁਸੀਂ ਟਿਕਟ ਮਿਲਣ ਤੋਂ ਪਹਿਲੇ 5 ਦਿਨ ਦੇਖ ਲਓ ਤੇ ਹੁਣ ਦਾ ਦੇਖ ਲਓ, ਵਿਚਾਰੇ ਚਲੋ ਕੋਈ ਗੱਲ ਨਹੀਂ, ਸਮਰਥਨ ਦੇ ਗਏ ਨੇ, ਵਧੀਆ ਹੋਊਗਾ। ਹੁਣ ਜਿਹੜੇ ਅਗਲੇ 4-5 ਘੰਟੇ ਨੇ ਸਾਰੀ ਕਾਂਗਰਸ ਆਮ ਆਦਮੀ ਪਾਰਟੀ ਨੂੰ ਵੋਟ ਪਾਊਗੀ, ਸਰੈਂਡਰ ਕਰਤੇ ਆ।
ਨੂੰ ਪਹਿਲਾਂ ਹੀ ਕਹਿੰਦਾ ਸੀ ਵੀ ਇਹ ਰਲੇ ਹੋਏ ਨੇ, ਇਹ ਰਲੇ ਹੋਏ ਨੇ, ਤੇ ਘਰੇ ਆ ਕੇ ਸਰੈਂਡਰ ਕਰ ਗਿਆ ਅੱਜ ਰਾਜਾ ਪੱਪੀਜ ਦੇ ਹੱਕ 'ਚ।
ਹਾਂਜੀ,
ਇਹ ਹਾਲਾਤ ਦੇਖੋ ਕੀ ਨੇ।
ਓ ਯਾਰ ਜਿੰਦਰ, ਫਿਰ
ਇਹ ਤੁਸੀਂ ਆਹ ਫੋਟੋਆਂ ਦੇਖੀਆਂ ਕਿ ਨਹੀਂ? ਆਏ ਸੀ ਕਿ ਨਹੀਂ ਉਰੇ?
ਯਾਰ ਜਿੰਦਰ, ਆ ਕੀ ਕੰਮ ਕਰਦਾ?
ਤੇ ਕੀ ਕਰਨਾ ਕਿ ਘਰੇ ਕੀ ਕਰਨ ਕੀ ਆਏ ਸੀ? ਚਾਹ ਪੀਣ। ਤੇ ਕਿਉਂ ਲੋਕਾਂ ਨੂੰ ਇੰਨਾ ਕਾਂਗਰਸੀਆਂ ਨੂੰ ਧੋਖਾ ਦਿੱਤਾ ਉਹਨਾਂ ਨੇ? ਕਿਉਂ ਲੋਕਾਂ ਨੂੰ ਇੰਨਾ ਧੋਖਾ ਦਿੱਤਾ? ਤੇ ਅੱਜ ਤੁਹਾਡੇ ਚੈਨਲ ਦੇ ਮੂਹਰੇ ਸਾਰਿਆਂ ਨੂੰ ਆ ਕੇ ਮੂਹਰੇ ਉਹ ਅੱਜ ਉਰੇ ਆ ਕੇ ਸਾਰੀ ਕਾਂਗਰਸ ਪਾਰਟੀ ਨੂੰ ਅੱਜ ਥੱਲੇ ਪਾਤਾ, ਅੱਜ ਕਾਂਗਰਸ ਪਾਰਟੀ ਨੂੰ ਮੁੱਦਾ ਕਰਤਾ ਉਹਨਾਂ ਨੇ ਉਰੇ ਆ ਕੇ ਸਰੈਂਡਰ ਕਰਕੇ ਘਰੇ ਆ ਕੇ। ਅੱਜ ਕਾਂਗਰਸ ਪਾਰਟੀ ਨੂੰ ਮੈਂ ਪਹਿਲਾਂ ਕਹਿੰਦਾ ਸੀ ਵੀ ਜਾਗ ਜਾਓ, ਜਾਗ ਜਾਓ ਕਾਂਗਰਸ ਪਾਰਟੀ ਵਾਲਿਓ, ਇਹ ਸੌਦਾ ਹੋਇਆ ਹੋਇਆ।
ਚਲੋ ਛੱਡੋ ਬਾਈ, ਚਾਹ ਪੀਨੇ ਆ ਜੀ ਆਪਾਂ।
ਕੀ ਇਹ ਕੈਂਡੀਡੇਟ
ਆ ਜਾ ਲੈ ਸਾਰਾ ਕੱਪ
ਤੇ ਅੱਜ ਕੇਜਰੀਵਾਲ ਦੇ ਤੇ ਭਗਵੰਤ ਮਾਨ ਦੇ ਡਰੋਂ, ਕੇਜਰੀਵਾਲ ਤੇ
ਆ ਬ੍ਰਦਰ ਪੱਪੀ ਦੇ ਵੱਡੇ ਬ੍ਰਦਰ ਜੀ।
ਬਿੱਟੂ ਸਾਹਿਬ, ਇਹ ਰਾਜਾ ਵੜਿੰਗ ਨੇ ਕਿਹਾ ਸੀ ਕਿ ਪੱਪੀ ਨੂੰ ਹਰਾ ਕੇ ਇੱਥੋਂ ਭੇਜਾਂਗੇ 1 ਤਰੀਕ 2 ਤਰੀਕ ਨੂੰ, ਮੈਂ 2 ਤਰੀਕ ਨੂੰ ਚਾਹ ਪੀਣ ਆਵਾਂਗਾ, 1 ਤਰੀਕ ਨੂੰ ਆ ਗਏ।
ਭਗਵੰਤ ਮਾਨ ਦੇ ਡਰੋਂ ਅੱਜ ਫਿਰ ਘਰੇ ਅੱਜ ਘਰੇ ਫਿਰ ਅੱਜ ਘਰੇ ਕੀ ਪੈਰ ਫੜਨਾ ਆ ਨਾ। ਮੈਂ ਪਹਿਲਾਂ ਹੀ ਕਹਿੰਦਾ ਸੀ ਵੀ ਇੱਕ ਐਸਾ ਕੇਸ ਆ ਇਹਦੇ ਭਗਵੰਤ ਮਾਨ ਕੋਲ, ਇਹਦਾ ਕੇਸ ਆ ਜਿਹੜਾ, ਉਹ ਚਾਹੇ ਉਹਨਾਂ ਨੂੰ ਕਤਲ ਕੀਤਾ ਬੱਚਿਆਂ ਨੂੰ, ਉਹ ਚਾਹੇ ਇਹਦੇ ਵੱਸ ਦੀਆਂ ਬੌਡੀਆਂ। ਅੱਜ ਭਗਵੰਤ ਮਾਨ ਨੇ ਤੇ ਕੇਜਰੀਵਾਲ ਨੇ ਮਰੋੜੀ ਚ ਬਾਂਹ, ਮਰੋੜੀ ਬਾਂਹ ਤੇ ਸਿੱਧਾ ਗਿੱਦੜਵਾਹੇ ਤੋਂ ਵੋਟ ਪਾਉਣ ਗਿਆ ਸੀ ਰਾਜਾ ਵੜਿੰਗ, ਆ ਕੇ ਸਿੱਧਾ ਪੱਪੀ ਦੇ ਘਰੇ ਆ ਕੇ ਪੈਰਾਂ 'ਚ ਪਿਆ, ਸਰੈਂਡਰ ਕਰ ਗਿਆ।
ਤੁਸੀਂ ਬਿੱਟੂ ਜੀ, ਤੁਸੀਂ ਵੀ ਘਰ ਦੇ ਬਾਹਰ ਆਏ ਹੋ ਵਰਕਰਾਂ ਦੇ ਨਾਲ
ਮੈਨੂੰ ਤਾਂ ਇਹ ਪਤਾ ਲੱਗਿਆ ਵੀ ਆ ਕੇ ਮੈਂ ਤਾਂ ਇਹ ਨੰਗਾ ਕਰਨ ਆਇਆ ਉਹਨੂੰ, ਮੈਨੂੰ ਤਾਂ ਪਤਾ ਲੱਗਿਆ ਵੀ ਸਾਰਾ ਮੀਡੀਆ, ਮੈਂ ਤਾਂ ਵੜਿੰਗ ਨੂੰ ਨੰਗਾ ਕਰਨ ਆਇਆ ਵੀ ਉਹ ਆ ਕੇ ਟੋਟਲ ਅੱਜ ਸਾਰੀ ਕਾਂਗਰਸ ਨੂੰ, ਉਰੇ ਲੁਧਿਆਣੇ ਦੀ ਕਾਂਗਰਸ ਨੂੰ, ਸਾਰੇ ਲੀਡਰਾਂ ਨੂੰ ਮੈਂ ਕਹਿੰਦਾ ਹਜੇ ਵੀ ਉੱਠ ਜਾਓ, ਹਜੇ ਵੀ ਉੱਠ ਜਾਓ। ਅੱਜ ਕਾਂਗਰਸ ਨੂੰ ਸਾਰੀ ਦਾ ਸੌਦਾ ਕਰ ਗਿਆ ਆ ਕੇ, ਸਾਰੀ ਕਾਂਗਰਸ ਜਿਹੜੀ ਆ ਲੁਧਿਆਣੇ ਦੀ ਮੁਕਾ ਗਿਆ ਅੱਜ। ਬਚ ਜਾਓ ਹਜੇ ਵੀ ਜਿਹੜੀ ਆ ਉਹ ਬਚ ਜਾਓ ਹਜੇ।
ਤੁਸੀਂ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਠੀਕ ਠਾਕ ਹੋ?
ਦੋਨੇ ਪਾਰਟੀਆਂ ਗੰਦੀਆਂ ਹਰਕਤਾਂ ਤੇ ਉਤਰ ਆਈਆਂ, ਜਾਣੀ ਕਿ ਦੋਨੇ ਜਾਣੇ ਇੰਨੇ ਘਬਰਾਏ ਵੇ ਆਮ ਆਦਮੀ ਪਾਰਟੀ ਤੇ ਦੂਸਰਾ ਬੀਜੇਪੀ, ਕਿ ਰੋਜ਼ਾਨਾ ਕੋਈ ਨਵੀਂ ਖੇਡ ਖੇਡਦੇ ਆ। ਪਹਿਲਾਂ ਤਾਂ ਆਮ ਆਦਮੀ ਪਾਰਟੀ ਨੇ ਕੰਮ ਚਲਾਤਾ ਕਿ ਰਾਜਾ ਵੜਿੰਗ ਸਰੈਂਡਰ ਕਰ ਗਿਆ ਆਮ ਆਦਮੀ ਪਾਰਟੀ ਦੇ ਹੱਕ ਵਿੱਚ। 4 ਦਿਨਾਂ ਦੀਆਂ ਪਹਿਲਾਂ ਆਡੀਓ ਜਿਹੜੀਆਂ ਵੌਇਸ ਮੈਸੇਜ ਲੋਕਾਂ ਨੂੰ ਸਿੱਟਤੇ, ਤੇ ਉਸ ਤੋਂ ਬਾਅਦ ਕੱਲ ਮੈਂ ਆਮ ਆਦਮੀ ਪਾਰਟੀ ਦੀ ਰਾਤ ਨੂੰ ਦਾਰੂ ਫੜਾਈ ਹੈ, ਤੁਹਾਨੂੰ ਪਤਾ ਹੋਣਾ ਹੈ, ਪਰਚਾ ਦਰਜ ਕਰਾਇਆ ਔਰ ਤੁਸੀਂ ਸਾਰੇ ਜਾਣਦੇ ਹੋ। ਔਰ ਅੱਜ ਸਾਡਾ ਜਿਹੜੇ ਪ੍ਰਾਸ਼ਰ ਸਾਹਿਬ ਨੇ, ਸੁਸ਼ੀਲ ਪ੍ਰਾਸ਼ਰ, ਜਿਹੜੇ ਉਹਦੀ ਗਲੀ 'ਚ ਰਹਿੰਦੇ ਨੇ ਪੱਪੀ ਪ੍ਰਾਸ਼ਰ ਦੀ, ਉਹ ਵਿਚਾਰੇ ਇਕੱਲੇ ਕਾਂਗਰਸੀ ਆ ਉੱਥੇ, ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ। ਉਹਨਾਂ ਨੂੰ ਲਾਈਨ 'ਚ ਲਵਾ ਕੇ ਵੋਟ ਪਵਾਉਂਦੇ ਆ ਕਿਉਂਕਿ ਉਹ ਬਾਈਪਾਸ ਸਰਜਰੀ ਹੋਈ ਹੈ। ਅੱਜ ਮੈਨੂੰ ਉਹ ਘਰੇ ਲੈ ਗਏ, ਬਹੁਤ ਇਮੋਸ਼ਨਲ ਹੋਏ। ਉਹ ਭੀੜੀ ਜਿਹੀ ਗਲੀ ਹੈ ਜਿੱਥੇ ਪੱਪੀ ਪ੍ਰਾਸ਼ਰ ਵੀ ਰਹਿੰਦਾ, ਪਿੱਛੇ ਇੱਕ ਉੱਥੇ ਕਾਉਂਸਲਰ ਵੀ ਰਹਿੰਦਾ, ਔਰ ਨਾਲ ਹੀ ਸਾਡੇ ਸੁਸ਼ੀਲ ਪ੍ਰਾਸ਼ਰ ਜੀ, ਮੈਂ ਸੁਸ਼ੀਲ ਪ੍ਰਾਸ਼ਰ ਜੀ ਦੇ ਘਰੇ ਜਾ ਕੇ ਆਇਆ, ਕਾਂਗਰਸ ਦੇ ਸੇਵਾ ਦਲ ਦੇ ਜਿਹੜੇ ਸਾਡੇ ਨਾਲ ਮਦਦ ਕਰਦੇ। ਪੱਪੀ ਪ੍ਰਾਸ਼ਰ ਜੀ ਦਾ ਮੁੰਡਾ ਵੀ ਉੱਥੇ ਬਾਹਰ ਗੇਟ ਤੇ ਮਿਲਿਆ, ਜਿਵੇਂ ਭਾਜੀ ਸਾਨੂੰ ਉਹ ਚਾਹ ਪੀਓ ਨਹੀਂ ਪੀਓ ਸੇਵਾ ਕਰਦੇ ਹੈ, ਪਰ ਗੰਦੀ ਰਾਜਨੀਤੀ ਆਪਣੇ ਹਿਸਾਬ ਨਾਲ ਲੋਕ ਕਰਨਾ ਚਾਹੁੰਦੇ ਆ। ਸੋ ਕੋਈ ਕਹਿੰਦਾ ਮੈਨੂੰ ਸਮਰਥਨ ਦੇਤਾ, ਕਿਉਂ ਤੁਸੀਂ ਮੇਰੇ ਬਾਪੂ ਦੇ ਰਿਸ਼ਤੇਦਾਰ ਲੱਗਦੇ ਹੋ, ਮਾਮੇ ਲੱਗਦੇ ਹੋ, ਮੈਂ ਤੁਹਾਨੂੰ ਸਮਰਥਨ ਦੇਤਾ? ਬੰਦੇ ਦਾ ਪੁੱਤ ਬਣ ਕੇ ਲੜੋ। ਔਰ ਇਹੋ ਜਿਹੀਆਂ ਹਰਕਤਾਂ ਦੇ ਨਾਲ ਤੁਸੀਂ ਇਹ ਹਾਰਨ ਵਾਲਾ ਜਿਹੜਾ ਬੰਦਾ ਹੁੰਦਾ ਨਾ, ਉਹ ਇਹੋ ਜਿਹੀਆਂ ਹਰਕਤਾਂ ਕਰਦੇ ਹੁੰਦੇ ਆ। ਸੋ ਇੱਕ ਤਾਂ ਆਹ ਗੱਲ ਕਲੀਅਰ ਹੈ। ਦੂਜਾ, ਬਿੱਟੂ ਸੇਠ 3 ਵਾਰੀ ਦਾ ਮੈਂਬਰ ਆਫ ਪਾਰਲੀਮੈਂਟ ਹੈ, ਐਡਾ ਕੁ ਦਿਲ ਹੈ ਇਹਦਾ, ਬੱਕਰੀ ਵਰਗਾ ਦਿਲ ਹੈ, ਨਾਲ ਦੀ ਨਾਲ ਲਾਈਵ ਹੋ ਜਾਂਦਾ। ਪਹਿਲਾਂ ਤਾਂ 4 ਦਿਨ ਪਹਿਲਾਂ ਲਾਈਵ ਹੋ ਗਿਆ ਵੀ ਸੰਜੇ ਤਲਵਾਰ ਤੇ ਰਾਜੇ ਵੜਿੰਗ ਨੇ ਕਿਸੇ ਨੂੰ ਹੋਰ ਇੰਚਾਰਜ ਲਾਤਾ ਤੇ ਆਸ਼ੂ ਦੇ ਚ ਹੋਰ ਲਾਤਾ, ਡਾਬਰ ਤੇ ਹੋਰ ਲਾਤਾ, ਤਾਂ ਜੋ ਉੱਥੇ ਲੜੋ ਲੜਾਈ ਪੈ ਜੇ ਤੇ ਆਪੋ ਧਾਪੀ ਹੋ ਜੇ ਤੇ ਲੋਕਾਂ ਨੂੰ ਸਮਝ ਨਾ ਆਵੇ ਵੀ ਹੁਣ ਇੰਚਾਰਜ ਹੋਰ ਲਾਤਾ, ਇਹਦਾ ਮਤਲਬ ਇਹਨਾਂ ਦੀ ਵੈਲਿਊ ਨਹੀਂ ਰਹੀ। ਹੁਣ ਇਹ ਕਹਿ ਰਿਹਾ ਹੈ ਕਿ ਰਾਜਾ ਵੜਿੰਗ ਪੱਪੀ ਨੂੰ ਸਮਰਥਨ ਦੇ ਆਇਆ। ਤੈਨੂੰ ਦੱਸੂਗਾ ਬ੍ਰਦਰ, 4 ਤਰੀਕ ਨੂੰ ਜਦੋਂ ਡੱਬੇ ਖੋਲਣਗੇ ਸਮਰਥਨ ਕਿਹਨੇ ਦਿੱਤਾ, ਤੈਨੂੰ ਇਹ ਲੱਗੂਗਾ ਵੀ ਮੈਂ ਤੂੰ ਬੀਜੇਪੀ ਸਮਰਥਨ ਦੇਗੀ ਰਾਜੇ ਵੜਿੰਗ ਨੂੰ। ਸੋ ਜਿੰਨੇ ਬੰਦੇ ਬੀਜੇਪੀ ਦੇ ਬੂਥ ਤੇ ਬੈਠੇ ਆ ਨਾ, ਉਹ ਸਾਰੇ ਜਦੋਂ ਮੇਰੇ ਨਾਲ ਹੱਥ ਮਿਲਾਉਂਦੇ ਨਾਲ ਹੀ ਉਂਗਲ ਘਸਾਉਂਦੇ ਆ ਵੀ ਚਿੰਤਾ ਨਾ ਕਰ। ਸੋ ਮੇਰੇ ਕਹਿਣ ਦਾ ਮਤਲਬ ਹੈ, ਝੂਠੀਆਂ ਅਫਵਾਹਾਂ ਤੋਂ ਸਾਨੂੰ ਸਾਰਿਆਂ ਨੂੰ ਬਚਣਾ ਚਾਹੀਦਾ ਹੈ ਔਰ ਇਹ ਲੋਕ ਬੜੀਆਂ ਛੋਟੀਆਂ ਹਰਕਤਾਂ ਤੇ ਆ ਗਏ ਹੈ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਇਹਨਾਂ ਵੱਲ ਕਿਸੇ ਵੱਲ ਗੌਰ ਨਾ ਫਰਮਾਇਓ, ਧਿਆਨ ਨਾ ਦਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਆਪਣਾ ਰਾਜਾ ਵੜਿੰਗ। ਤੇ ਦੱਬ ਕੇ ਸਾਰੇ ਜਾਣਿਆਂ ਨੇ ਆਪਦੀ ਵੋਟ ਦਾ ਇਸਤੇਮਾਲ ਕਰਨਾ ਔਰ ਤਕੜੇ ਹੋ ਕੇ ਔਰ ਇਹਨਾਂ ਦਾ ਮੂੰਹ ਮੋੜਨਾ ਹੈ ਬਿੱਟੂ ਦਾ। ਤੇ ਤੁਸੀਂ ਪੱਪੀ ਪ੍ਰੈਸ਼ਰ ਦਾ। ਤੇ ਆਹ ਧਿਆਨ ਰੱਖਿਓ, ਮੇਰਾ ਫੋਨ ਇੱਕ ਮਿੰਟ ਮੈਂ ਖੜਾਵਾਂ। ਇਹ ਐ ਠੋਕਣਾ ਹੈ, ਆ ਕੀ ਹੈ, ਤੇ ਐ ਠੋਕਣਾ ਹੈ। ਸੋ ਮੇਰੇ ਭਰਾ ਸਾਰੇ ਤਕੜੇ ਹੋ ਕੇ ਲੱਗ ਜਾਓ, ਬੇਫਿਕਰ ਹੋ ਜਾਓ, ਜਿਉਂਦੇ ਰਹੋ। ਤੇ ਪੱਪੀ ਪ੍ਰੈਸ਼ਰ ਤੇ ਬਿੱਟੂ ਦੋਵਾਂ ਨੂੰ ਫਿਰ ਇਹਨਾਂ ਨੂੰ ਆਪਾਂ ਬਾਬਾ ਸੁੱਖ ਰੱਖੇ ਕਿਤੇ ਭੇਜਾਂਗੇ ਲੰਮਾ ਖੇਡਣ ਇਹਨਾਂ ਨੂੰ। ਮਿਹਰਬਾਨੀ।